25-26 ਦਾ ਬਜਟ ਸਰਕਾਰ ਨੇ ਪੇਸ਼ ਕੀਤਾ ਹੈ, ਉਹਦੇ ਵਿੱਚ ਸਾਡੇ ਵਿਭਾਗ ਦੇ ਲਈ ਕੁਝ ਵੀ ਨਵਾਂ ਨਹੀਂ ਲੈ ਕੇ ਆਂਦੇ ਗਏ, ਤਾਂ ਜਿਸ ਦੇ ਰੋਸ ਵਜੋਂ ਸਮੂਹ ਟਰਾਂਸਪੋਰਟ ਕਾਮਿਆਂ ਵੱਲੋਂ ਇਸ ਬਜਟ ਦੀਆਂ ਕਾਪੀਆਂ ਸਾੜ ਕੇ ਸਰਕਾਰ ਦਾ ਪਿੱਠ ਸਿਆਪਾ ਕੀਤਾ ਜਾ ਰਿਹਾ ਹੈ। ਤਾਂ ਅਸੀਂ ਆਮ ਪਬਲਿਕ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਜਿਹੜੀ ਸਰਕਾਰ ਬੜੇ ਚਾਵਾਂ ਨਾਲ ਅਸੀਂ ਇੱਕ ਬਦਲਾਅ ਦੇ ਰੂਪ ਦੇ ਵਿੱਚ ਨਵੀਂ ਸਰਕਾਰ ਲੈ ਕੇ ਆਂਦੀ ਸੀ, ਤਾਂ ਉਹ ਸਰਕਾਰ ਨੇ ਪਹਿਲੀਆਂ ਸਰਕਾਰਾਂ ਨੂੰ ਚੰਗੀ ਖਵਾਤਾ। ਕੋਈ ਵੀ ਕੰਮ ਅੱਜ ਤੱਕ ਜਿਹੜਾ ਸਰਕਾਰ ਨੇ ਵਾਅਦੇ ਕੀਤੇ ਸੀ ਵੱਡੇ ਵੱਡੇ, ਇੱਕ ਵੀ ਕੰਮ ਕਿਸੇ ਮੁਲਾਜ਼ਮ ਦੇ ਹੱਕ ਦੇ ਲਈ ਕੋਈ ਮੁਲਾਜ਼ਮ ਰੈਗੂਲਰ ਨਹੀਂ ਕੀਤਾ, ਕੋਈ ਵੀ ਤਨਖਾਹ ਵਾਧਾ ਜਾਂ ਕਿਸੇ ਤਰ੍ਹਾਂ ਦਾ ਕਿਸੇ ਵਿਭਾਗ ਦੇ ਵਿੱਚ ਕੋਈ ਪੱਕੀ ਨੌਕਰੀ ਨਹੀਂ ਕੱਢੀ ਗਈ, ਜਿਸ ਦੇ ਚੱਲਦਿਆਂ ਅੱਜ PRTC Punbus Conductor Worker Union 2511 ਅਤੇ ਕੰਡਕਟਰ ਵਰਕਰ ਯੂਨੀਅਨ ਆਜ਼ਾਦ ਦੇ ਸੱਦੇ ਤੇ ਸਾਰੇ ਡਿਪੂ ਬੰਦ ਕਰਕੇ 2 ਘੰਟੇ ਲਈ ਸਰਕਾਰ ਦਾ ਪਿੱਠ ਸਿਆਪਾ ਕੀਤਾ ਜਾ ਰਿਹਾ ਹੈ, ਕਿਉਂਕਿ
ਮੈਂ ਸਰਬਜੀਤ ਸਿੰਘ, Bathinda depot, Punbus PRTC Contract Worker Union Punjab.
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਦਾ ਜੋ ਪ੍ਰਦਰਸ਼ਨ ਆ, ਅਸੀਂ 2 ਘੰਟੇ ਜੋ ਬੰਦ ਦਾ ਐਲਾਨ ਕੀਤਾ ਸੀ, ਉਸ ਨੂੰ ਕਰਨ ਦੇ ਲਈ ਅੱਜ ਸਾਥੀ ਇਕੱਤਰ ਕਰਕੇ ਬੈਠੇ ਹਾਂ, ਗੇਟ ਬੰਦ ਕਰਕੇ। ਔਰ ਸਮੂਹ ਹੀ ਪੰਜਾਬ ਦੇ ਵਿੱਚ 27 ਡਿਪੂਆਂ ਦੇ ਵਿੱਚ ਅੱਜ ਜੋ ਬੱਸ ਸਟੈਂਡ ਦੇ ਗੇਟ ਆ, ਉਹ ਇਸੇ ਤਰ੍ਹਾਂ ਹੀ ਬੰਦ ਨੇ।
ਅੱਛਾ, ਕਾਰਨ ਕੀ ਆ?
ਕਾਰਨ ਲੰਮੇ ਸਮੇਂ ਤੋਂ, 3 ਸਾਲ ਹੋ ਗਏ ਸਰਕਾਰ ਨੂੰ ਸੱਤਾ ਦੇ ਵਿੱਚ ਆਈ ਨੂੰ, ਵਾਰ-ਵਾਰ ਲਾਰੇ, ਮੀਟਿੰਗਾਂ ਮਿਲ ਜਾਣੀਆਂ। ਸਾਡੇ ਮਾਨ ਸਾਹਿਬ ਜੀ, ਮੁੱਖ ਮੰਤਰੀ ਸਾਹਿਬ ਬੜੇ ਵੱਡੇ ਦਾਅਵੇ ਕਰਦੇ ਆ ਕਿ ਆਓ ਤੁਸੀਂ ਬੈਠ ਕੇ ਆਪਣੇ ਨਾਲ ਮੀਟਿੰਗ ਕਰੋ, ਆਪਾਂ ਮੀਟਿੰਗਾਂ ਕਰਕੇ ਆਪਾਂ ਮਸਲੇ ਦੇ ਹੱਲ ਕਰਦੇ ਆ। ਸੋ ਵਾਰ-ਵਾਰ ਮੀਟਿੰਗਾਂ ਕਰਨ ਦੇ ਬਾਵਜੂਦ ਵੀ ਇੱਕ ਪਹਿਲੀ ਸਰਕਾਰ ਆਈ ਆ ਕਿ ਸੀਐਮ ਨਾਲ ਵੀ ਮੀਟਿੰਗ ਹੋਣ ਦੇ ਬਾਵਜੂਦ ਵੀ ਕਿਸੇ ਮਸਲੇ ਦਾ ਹੱਲ ਨਹੀਂ ਹੋਇਆ। ਉਹ ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਰਵਿੰਦਰ ਸਿੰਘ, ਪੰਜਾਬ Roadways Punbus PRTC Contract Worker Union Bathinda depot ਦਾ ਮੈਂ ਪ੍ਰਧਾਨ ਹਾਂ ਜੀ। ਜੋ ਅਸੀਂ ਅੱਜ ਦਾ ਪ੍ਰੋਟੈਸਟ ਕਰ ਰਹੇ ਹਾਂ, ਜੋ ਬਜਟ ਸਰਕਾਰ ਨੇ ਪੇਸ਼ ਕੀਤਾ 2025-26 ਦਾ, ਅਸੀਂ ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਕਾਰਨ ਕਿਉਂਕਿ ਜਿਹੜਾ ਸਾਡਾ ਮਹਿਕਮਾ PRTC Punjab roadways, ਉਹਦੇ ਹੱਕ ਵਿੱਚ ਕੋਈ ਵੀ ਵੱਖਰਾ ਜਿਹੜਾ ਰੂਲ ਜਾਂ ਅਸੂਲ ਇਸ ਬਜਟ 'ਚ ਨਹੀਂ ਲਿਆਂਦਾ ਗਿਆ। ਕੋਈ ਵੀ ਕਿਸੇ ਤਰ੍ਹਾਂ ਦਾ ਮੁਲਾਜ਼ਮ ਪੱਕੀ, ਕੋਈ ਵੀ ਨਾ ਕੋਈ ਮੁਲਾਜ਼ਮਾਂ ਨੂੰ ਪੱਕੇ ਕਰਨ ਲਈ ਤੇ ਜਾਂ ਕੋਈ ਮੁਲਾਜ਼ਮ ਪੱਕੀ ਕੋਈ ਵੀ ਇਹਦੇ 'ਚ ਜੋ ਫੈਸਲਾ ਨਹੀਂ ਲਿਆ ਗਿਆ, ਇਸ ਕਰਕੇ ਅਸੀਂ ਇਸ ਬਜਟ ਦਾ ਵਿਰੋਧ ਕਰਦੇ ਹਾਂ ਤੇ ਅੱਜ ਅਸੀਂ ਇੱਥੇ 2 ਘੰਟੇ ਸਮੂਹ ਬੱਸ ਸਟੈਂਡ ਪੰਜਾਬ ਦੇ ਬੰਦ ਕਰਕੇ ਤਾਂ ਇਹਨਾਂ ਦੀਆਂ ਕਾਪੀਆਂ ਬਜਟ ਦੀਆਂ ਸਾੜ ਰਹੇ ਹਾਂ ਜੀ। ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਹੈ, ਪਿਛਲੇ ਲੰਮੇ ਸਮੇਂ ਤੋਂ ਸਾਡੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਜਾਇਜ਼ ਠਹਿਰਾਉਂਦਿਆਂ ਹੋਇਆਂ ਸਰਕਾਰ ਨੇ ਮੰਨ ਲਿਆ ਸੀਗਾ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਉਹ ਮੰਗਾਂ ਨੂੰ ਅਸੀਂ ਲਾਗੂ ਕਰਵਾਉਣ ਲਈ ਜੋ ਪ੍ਰੋਟੈਸਟ ਕਰ ਰਹੇ ਹਾਂ, ਤਾਂ ਅਸੀਂ 7, 8 ਤੇ 9 3 ਦਿਨਾਂ ਦੀ ਜੋ ਹੜਤਾਲ ਵੱਡੇ ਪੱਧਰ ਤੇ ਕਰਨ ਜਾ ਰਹੇ ਹਾਂ, ਉਸ ਦੀ ਤਿਆਰੀ ਵਜੋਂ ਅੱਜ ਅਸੀਂ ਇੱਕ ਟ੍ਰੇਲਰ ਦੇ ਰੂਪ ਵਿੱਚ 2 ਘੰਟੇ ਬੱਸ ਸਟੈਂਡ ਬੰਦ ਕੀਤੇ ਆ, ਤਾਂ ਜੋ ਅਸੀਂ ਸਰਕਾਰ ਨੂੰ ਦੱਸ ਸਕੀਏ ਕਿ ਅਸੀਂ ਆਪਦੀਆਂ ਮੰਗਾਂ ਲਈ 101% ਪੂਰੇ 101% ਮੰਨ ਲਓ ਇੱਕ ਲਾਗੂ ਕਰਵਾ ਕੇ ਰਹਾਂਗੇ। ਜਿਹੜੀਆਂ ਸਾਡੀਆਂ ਮੰਗਾਂ ਹੈ, ਉਹ ਜਾਇਜ਼ ਹੈ ਤੇ ਇਹਨਾਂ ਮੰਗਾਂ ਨੂੰ ਜ਼ਰੂਰ ਲਾਗੂ ਕੀਤਾ ਜਾਵੇ।